Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪੰਜਾਬ ਵਿੱਚ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਹਨ, ਉੱਥੇ ਹੀ ਹੜ੍ਹ ਪੀੜਤਾਂ ਦੀ ਲੋਕ ਵੱਧ ਚੜ੍ਹ ਕੇ ਮਦਦ ਕਰ ਰਹੇ ਹਨ, ਚਾਹੇ ਉਹ ਖਾਣ ਪੀਣ ਦਾ ਸਮਾਨ ਹੋਵੇ ਜਾਂ ਪਸ਼ੂਆਂ ਦਾ ਚਾਰਾ ਹੋਵੇ। ਇਸੇ ਤਰ੍ਹਾਂ ਹੀ ਕਾਦੀਆਂ ਦੇ ਪਿੰਡ ਠੱਕਰ ਸੰਧੂ ਦੇ ਲੋਕਾਂ ਵੱਲੋਂ ਹੜ੍ਹ ਦੇ ਪਾਣੀ ਵਿੱਚ ਫਸੇ ਲੋਕਾਂ ਲਈ ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਹਨ। ਟਰਾਲੀ ਨੂੰ ਤੋਰਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲੋਕਾਂ ਦੀ ਸਲਾਮਤੀ ਦੀ ਅਰਦਾਸ ਕੀਤੀ ਗਈ। ਗੱਲਬਾਤ ਕਰਦਿਆਂ ਕਾਮਰੇਡ ਅਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਵੱਲੋਂ ਹੜ੍ਹ ਪੀੜਤਾਂ ਲਈ ਪਸ਼ੂਆਂ ਦਾ ਚਾਰਾ ਅਤੇ ਖਾਣ ਪੀਣ ਦਾ ਸਮਾਨ ਪਿੰਡ ਦੇ ਸਹਿਯੋਗ ਨਾਲ ਅਸੀਂ ਡੇਰਾ ਬਾਬਾ ਨਾਨਕ ਲੈ ਕੇ ਜਾ ਰਹੇ ਹਾਂ। ਨਾਲ ਹੀ ਉਹਨਾਂ ਨੇ ਸਰਕਾਰਾਂ ਨੂੰ ਕਿਹਾ ਕਿ ਉਹ ਰਾਜਨੀਤਿਕ ਖੇਡਾਂ ਨਾ ਖੇਡਣ, ਇਸ ਕੁਦਰਤੀ ਕਰੋਪੀ ਵਿੱਚ ਲੋਕਾਂ ਦੀ ਮਦਦ ਕਰਨ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਦੂਸਰੀ ਵਾਰ ਹੜ੍ਹਾਂ ਦੀ ਮਾਰ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਪਹਿਲਾਂ ਵੀ ਦੋ ਹਜ਼ਾਰ ਤੇਈ ਵਿੱਚ ਵੀ ਹੜ੍ਹ ਆਏ ਸਨ, ਜਿਸ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਸੀ। ਜੇਕਰ ਸਰਕਾਰਾਂ ਵੱਲੋਂ ਪਹਿਲਾਂ ਹੀ ਇਹ ਬੰਨ੍ਹ ਸਹੀ ਤਰ੍ਹਾਂ ਨਾਲ ਬਣਾਏ ਜਾਣ ਤਾਂ ਲੋਕ ਇਸ ਕਰੋਪੀ ਤੋਂ ਬਚ ਸਕਦੇ ਹਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਪਿਆਰੇ ਮਿੱਤਰੋ, ਅਸੀਂ ਇਸ ਕਰਕੇ ਠੱਕਰ ਸੰਧੂ ਦੀ ਜਨਤਾ ਇਕੱਠੇ ਹੋਏ ਆ ਕਿ ਕੁਦਰਤੀ ਆਫਤ ਆ ਗਈ ਆ। ਉਸ ਆਫਤ ਨੇ ਲੋਕਾਂ ਨੂੰ ਘਰੋਂ ਬੇਘਰ ਕਰਤਾ ਵਾ ਤੇ ਮੇਰੇ ਪਿੰਡ ਦੀ ਟੀਮ ਨੇ, ਠੱਕਰ ਸੰਧੂ ਦੇ ਲੋਕਾਂ, ਮਿੱਤਰਾਂ, ਪਿਆਰਿਆਂ, ਆਂਢ ਗੁਆਂਢ ਨੇ ਬਹੁਤ ਉਦਮ ਮਾਰਿਆ। ਉਹਨਾਂ ਨੇ ਕਿਸਾਨਾਂ ਕੋ, ਸਾਕਾਂ ਕੋ, ਮਿੱਤਰਾਂ ਕੋਲੋਂ ਉਗਰਾਹੀ ਕਰਕੇ, ਘਰੋਂ ਪਾ ਕੇ ਬਹੁਤ ਵੱਡੀ ਕੁਰਬਾਨੀ ਕੀਤੀ ਆ। ਇੱਕ ਬੜੀ ਵੱਡੀ ਟਰਾਲੀ ਜਿਹਦੇ ਵਿੱਚ ਬਹੁਤ ਸਮਾਨ ਜਮ੍ਹਾਂ ਕਰ ਲਿਆ, ਉਹ ਸਮਾਨ ਇਹ ਹੁਣ ਹੜ੍ਹ ਮਾਰੂ ਇਲਾਕੇ 'ਚ ਵੰਡਣ ਚੱਲੇ ਨੇ ਤੇ ਮੈਂ ਜਮਹੂਰੀ ਕਿਸਾਨ ਸਭਾ ਵੱਲੋਂ ਇਹਨਾਂ ਦਾ ਬਹੁਤ ਧੰਨਵਾਦੀ ਆ। ਇਹ ਇੱਕ ਚੰਗਾ ਉਪਰਾਲਾ ਵਾ, ਜਿਹੜਾ ਉਪਰਾਲਾ ਅੱਜ ਤੋਂ ਹੜ੍ਹ ਆਉਣ ਤੋਂ ਪਹਿਲਾਂ ਰਾਜ ਕਰਦੀ ਪਾਰਟੀ ਨੂੰ ਕਰਨਾ ਚਾਹੀਦਾ ਸੀ। ਉਹ ਆਪਣੇ ਰੁਝੇਵਿਆਂ 'ਚ ਰੁੱਝੇ ਰਹੇ ਨੇ, ਉਹ ਲੁੱਟ ਮਾਰ ਦੇ ਕੰਮ 'ਚ ਰੁੱਝੇ ਰਹੇ ਆ। ਉਹਨਾਂ ਨੇ ਕਿਸੇ ਕਿਸਮ ਦੀ ਕੋਈ ਉਪਰਾਲਾ ਨਹੀਂ ਕੀਤਾ ਔਰ ਨੁਕਤਾਚੀਨੀ ਕਰਦੇ ਨੇ। ਇਹ ਉੱਨੀ ਸੌ ਬਾਹਠ 'ਚ ਪ੍ਰਤਾਪ ਸਿੰਘ ਕੈਰੋਂ ਨੇ ਧੁੱਸੀ ਬਣਾਈ ਸੀ, ਉਹਦੇ ਤੋਂ ਲੈ ਕੇ ਹੁਣ ਤੱਕ ਕਿਸੇ ਸਰਕਾਰ ਨੇ ਬਹੁਤੀ ਦਿਲਚਸਪੀ ਨਹੀਂ ਲਈ। ਹੁਣ ਇੱਕ ਦੂਜੇ ਤੇ, ਇੱਕ ਦੂਜੇ ਤੇ, ਪਰ ਹੜ੍ਹ ਇੰਨੇ ਕੁ ਆ ਗਏ ਨੇ, ਮਾਧੋਪੁਰ ਦੇ ਗੇਟ ਵੀ ਉੱਡ ਗਏ, ਲੋਕ ਵੀ ਰੁੜ ਗਏ। ਪਰ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਤੁਸੀਂ ਚੰਗਾ ਉਪਰਾਲਾ ਕੀਤਾ। ਜਿੰਨਾ ਜਿੰਨਾ ਕੀਤਾ ਮੈਂ ਉਹਨਾਂ ਦਾ ਧੰਨਵਾਦੀ ਆ ਤੇ ਤਗੜੇ ਹੋ ਕੇ ਹੋਰ ਵੀ ਉਪਰਾਲਾ ਕਰੋ ਤੇ ਜਿਹੜੇ ਹੜ੍ਹਾਂ 'ਚ ਘਿਰੇ ਨੇ ਲੋਕ, ਉਹਨਾਂ ਨੂੰ ਕੱਢਣ ਦਾ, ਸਮਾਨ ਦੇਣ ਦਾ ਤੁਸੀਂ ਬੜਾ ਉਪਰਾਲਾ ਕੀਤਾ। ਇਹਨੂੰ ਵੰਡਣ ਜਾਓ। ਬੋਲੇ ਸੋ ਨਿਹਾਲ।